ਚਲੋ ਜੀ, ਅੱਜ ਆਪਾਂ ਚੱਲਦੇ ਆ ਤਲਵੰਡੀ ਸਾਬੋ ਤੋਂ ਨੰਗਲ ਡੈਮ। ਲਓ ਜੀ, ਪਹੁੰਚ ਗਏ ਆਪਾਂ ਤਲਵੰਡੀ ਸਾਬੋ, ਜਿੱਥੇ ਚੱਲਣਾ ਸੀ ਆਪਾਂ ਨੰਗਲ ਨੂੰ। ਕਰਕੇ ਡਿਊਟੀ ਸਟਾਰਟ ਤੇ ਇੱਥੇ ਐਂਟਰੀ ਹੋ ਗਈ ਆਪਣੀ ਮਾਨਸਾ ਦੇ ਵਿੱਚ। ਇੱਥੇ ਬੇਬੇ ਕਹਿੰਦੀ, ਪੁੱਤ ਆਧਾਰ ਕਾਰਡ ਵਾਲੀ ਬੱਸ ਆ? ਮੈਂ ਕਿਹਾ, ਹਾਂ ਬੇਬੇ, ਆਧਾਰ ਕਾਰਡ ਵਾਲੀ ਬੱਸ ਆ, ਬਸ ਤੂੰ ਸੀਟ ਰੋਕ ਲੈ। ਫਿਰ ਆ ਪਾਇਲਟ ਸਾਹਿਬ ਕਹਿੰਦੇ, ਦੇਖ ਵੀਡੀਓ ਕਿੰਨੀ ਸੋਹਣੀ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਭਵਾਨੀਗੜ੍ਹ। ਇੱਥੇ ਪਹੁੰਚ ਕੇ ਖੁਸ਼ੀ ਇੱਕ ਵੱਖਰੀ ਮਿਲਦੀ ਹੈ, ਕਿਉਂਕਿ ਇੱਥੇ ਆਪਣੀ ਐਂਟਰੀ ਹੋ ਜਾਂਦੀ ਹੈ ਹਾਈਵੇ ਰੋਡ ਤੇ। ਆ ਟ੍ਰੈਫਿਕ ਵਾਲੇ ਪਾਸੇ ਤੋਂ ਖਹਿੜਾ ਛੁੱਟ ਜਾਂਦਾ। ਲਓ ਜੀ, ਪਹੁੰਚ ਗਏ ਆਪਾਂ ਪਟਿਆਲੇ ਬੱਸ ਸਟੈਂਡ ਦੇ ਵਿੱਚ। ਆ ਬਾਈ ਇੱਕ ਆਪਣਾ ਮੋਬਾਈਲ ਭੁੱਲ ਗਿਆ ਬੱਸ ਦੇ। ਫੋਨ ਜਿਹਾ ਵੀ ਆ ਗਿਆ ਸੀ, ਕਹਿੰਦਾ ਬਾਈ ਸੰਭਾਲ ਕੇ ਰੱਖੀਂ ਤੇ ਸ਼ਾਮ ਨੂੰ ਫੜ ਕੇ ਲੈ ਜਾਊਗਾ। ਖੜ ਜਾ ਬਾਈ, ਅੱਗੇ ਦਾ ਰਸਤਾ ਆਪਾਂ ਚਾਹ ਪੀ ਕੇ ਕਵਰ ਕਰਦੇ ਆਂ। ਮਿੱਤਰੋ, ਅਜੇ ਬਾਈਪਾਸ ਤੇ ਪਹੁੰਚੇ ਸੀ ਤੇ ਬੱਸਾਂ ਵਾਲੇ ਤੇ ਇੱਕ ਕਾਰ ਵਾਲਾ ਆਪਸ ਵਿੱਚ ਲੜੀ ਜਾਂਦੇ ਸੀ। ਆਪਾਂ ਕੋਲ ਜਾ ਕੇ ਲੜਾਈ ਦਾ ਕਾਰਨ ਪੁੱਛਿਆ ਤਾਂ ਬੱਸਾਂ ਵਾਲੇ ਕਹਿੰਦੇ, ਤੂੰ ਕਾਰ ਪਾਸੇ ਲਾ ਲਾ। ਉਹ ਕਹਿੰਦਾ, ਮੈਂ ਤਾਂ ਕਾਰ ਇੱਥੇ ਹੀ ਲਾਊਂਗਾ। ਬਾਅਦ ਵਿੱਚ ਆਪਾਂ ਪਹੁੰਚ ਗਏ ਉੱਥੇ, ਰਾਜੀ ਬੰਦਾ ਕਰਾਤਾ ਸੀ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ। ਕਰ ਲਓ ਦਰਸ਼ਨ ਇੱਥੋਂ ਦੀ ਧਰਤੀ ਦੇ, ਜ਼ਿੰਦਗੀ ਦੇ ਨਜ਼ਾਰੇ ਲਿਆ ਕਰੋ ਬਾਈ। ਆਪਾਂ ਉਹ ਜਗ੍ਹਾ ਤੇ ਆ ਗਏ, ਇੱਥੇ ਆਪਾਂ ਇੱਕ ਵਾਰੀ ਜ਼ਰੂਰ ਆਉਣਾ। ਇਹ ਨਹੀਂ ਪਤਾ ਆਪਾਂ ਜਿਉਂਦੇ ਜੀ ਅੱਗੇ ਕਿ ਕੱਪੜੇ ਦੇ ਵਿੱਚ ਲਪੇਟ ਕੇ ਆਈਏ। ਇਹ ਜਗ੍ਹਾ ਦਾ ਨਾਮ ਹੈ ਕੀਰਤਪੁਰ ਸਾਹਿਬ। ਆਖਿਰਕਾਰ ਆਪਾਂ ਪਹੁੰਚ ਗਏ ਸ੍ਰੀ ਅਨੰਦਪੁਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਤੇ। ਇੱਥੇ ਤੁਹਾਨੂੰ ਨਗਰ ਕੀਰਤਨ ਦੇ ਵੀ ਦਰਸ਼ਨ ਕਰਵਾ ਦਿੰਨੇ ਆ। ਅਨੰਦਪੁਰ ਸਾਹਿਬ ਤੋਂ ਚੱਲ ਕੇ ਜਾਣਾ ਸੀ ਆਪਾਂ ਨੰਗਲ ਡੈਮ। ਨੰਗਲ ਡੈਮ ਅਨੰਦਪੁਰ ਸਾਹਿਬ ਤੋਂ ਲਗਭਗ 25 ਕਿਲੋਮੀਟਰ ਦੀ ਦੂਰੀ ਤੇ। ਆਖਿਰਕਾਰ ਆਪਾਂ ਲਾਸਟ ਸਟਾਪੇਜ ਨੰਗਲ ਡੈਮ ਪਹੁੰਚ ਚੁੱਕੇ ਸੀ। ਇੱਥੇ ਆਪਾਂ ਫਲਾਈਓਵਰ ਤੇ ਸਵਾਰੀਆਂ ਉਤਾਰਤੀਆਂ ਜਿਨ੍ਹਾਂ ਨੇ ਊਨੇ ਦੇ ਵੱਲ ਜਾਣਾ ਸੀ। ਆਹ ਇੱਥੇ ਇੱਕ ਦ੍ਰਿਸ਼ ਦੇਖੋ, ਤੁਹਾਨੂੰ ਲੱਗੂਗਾ ਕੋਈ ਗੁਰਦੁਆਰਾ ਸਾਹਿਬ ਆ, ਪਰ ਇਹ ਸਭ ਤੋਂ ਸੋਹਣਾ ਇੱਕ ਨੰਗਲ ਡੈਮ ਦਾ ਰੇਲਵੇ ਸਟੇਸ਼ਨ। ਲਓ ਜੀ, ਹੁਣ ਆਪਾਂ ਪਹੁੰਚ ਗਏ ਨੰਗਲ ਡੈਮ ਦੇ ਬੱਸ ਸਟੈਂਡ ਦੇ ਵਿੱਚ। ਠੀਕ ਹੈ ਜੀ, ਅੱਜ ਦਾ ਸਫ਼ਰ ਆਪਣਾ ਇੱਥੇ ਹੀ ਸਮਾਪਤ ਹੁੰਦਾ ਹੈਗਾ। ਹੋਰ ਨਵੀਆਂ ਵੀਡੀਓ ਦੇਖਣ ਲਈ ਭਰਾ ਦਾ ਪੇਜ ਫੋਲੋ ਕਰ ਲਓ। ਸਤਿ ਸ੍ਰੀ ਅਕਾਲ।